3 ਸਾਲਾਂ ਬਾਅਦ ਮੁੜਿਆ ਮਾਪਿਆਂ ਦਾ ਇਕਲੌਤਾ ਪੁੱਤ ਪਿੰਡ, ਜਿੱਥੇ ਕਿ ਦੋਸਤੋ ਇਸ ਮੁੰਡੇ ਨੂੰ ਆਪਣਾ ਘਰ ਹੀ ਨਹੀਂ ਲੱਭਿਆ, ਜਿੱਥੇ ਕਿ ਇਸ ਨੇ ਪਿੰਡ ਦੀਆਂ ਗਲੀਆਂ ਸਾਣ ਦਿੱਤੀਆਂ। ਪਰ ਆਖਰ ਨੂੰ ਮੁੰਡੇ ਦੀ ਮਾਂ ਨੇ ਮੁੰਡੇ ਦੀ ਆਵਾਜ਼ ਪਛਾਣ ਲੈਂਦੀ ਹੈ, ਜਿੱਥੇ ਕਿ ਦੋਸਤੋ ਮੁੰਡੇ ਦੀ ਮਾਂ ਗੇਟਾਂ ਦੇ ਵਿੱਚ ਖੜ ਜਾਂਦੀ ਹੈ ਤੇ ਮੁੰਡੇ ਨੂੰ ਆਪਣੇ ਪੁੱਤ ਨੂੰ ਪਾ ਲੈਂਦੀ ਹੈ ਗਲਵੱਕੜੀ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੋਸਤੋ ਦੇਖ ਸਕਦੇ ਹੋ ਤੇ ਮੁੰਡੇ ਦੀ ਮਾਂ ਜੋ ਕਿ ਦੋਸਤੋ ਆਪਣੇ ਪੁੱਤ ਦੀ ਆਵਾਜ਼ 3 ਸਾਲਾਂ ਬਾਅਦ ਸੁਣ ਕੇ ਬੂਹੇ ਦੇ ਬਾਹਰ ਆ ਜਾਂਦੀ ਹੈ, ਜਿੱਥੇ ਕਿ ਦੋਸਤੋ ਇਸ ਮੁੰਡੇ ਨੂੰ ਆਪਣਾ ਘਰ ਆਸਾਨੀ ਦੇ ਨਾਲ ਲੱਭ ਜਾਂਦਾ ਹੈ। ਜਿੱਥੇ ਕਿ ਦੋਸਤੋ ਇਸ ਮੁੰਡੇ ਨੂੰ ਪਿੰਡ ਦੀਆਂ ਗਲੀਆਂ ਦੇ ਵਿੱਚ ਖੱਜਲ ਖੁਆਰੀ ਕਰਨੀ ਬੇਹੱਦ ਮਹਿੰਗੀ ਪੈ ਗਈ, ਜਦੋਂ ਇਸ ਮੁੰਡੇ ਦੇ ਮਾਪਿਆਂ ਨੇ ਘਰ ਬਦਲ ਕੇ ਹੋਰ ਗਲੀ ਦੇ ਵਿੱਚ ਬਣਾ ਲਿਆ। ਪਰ ਇਸ ਮੁੰਡੇ ਨੂੰ ਪਤਾ ਨਹੀਂ ਸੀ ਕਿ ਆਪਣੇ ਘਰ ਦੀ location, ਜਿੱਥੇ ਕਿ ਦੋਸਤੋ ਇਸ ਮੁੰਡੇ ਨੂੰ ਪਿੰਡ ਦੀਆਂ ਗਲੀਆਂ ਦੇ ਵਿੱਚ ਇੰਨੇ ਕੁ ਗੇੜੇ ਦੇਣੇ ਪੈ ਗਏ ਕਿ ਇਸ ਨੂੰ ਦੁਪਹਿਰੇ ਦੁਪਹਿਰੇ ਸਾਰੇ ਪਿੰਡ ਨੂੰ ਹੀ ਉਠਾ ਕੇ ਰੱਖ ਦਿੱਤਾ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ, ਪੁੱਛ ਪੁੱਛ ਇਹ ਮੁੰਡਾ ਆਪਣੇ ਘਰ ਤੱਕ ਪਹੁੰਚਿਆ, ਜਿੱਥੇ ਕਿ ਦੇਖਿਆ ਜਾਂਦਾ ਹੈ ਕਿ ਚੰਗੇ ਭਵਿੱਖ ਦੇ ਲਈ ਪੰਜਾਬੀ ਵਿਦੇਸ਼ਾਂ ਦੇ ਵਿੱਚ ਜਾਂਦੇ ਹਨ, ਪਰ ਵਿਦੇਸ਼ਾਂ ਦੇ ਵਿੱਚ ਜਾ ਕੇ ਜਦੋਂ ਆਪਣਾ ਵਜੂਦ ਭੁੱਲ ਜਾਂਦੇ ਹਨ ਤਾਂ ਫਿਰ ਉਹ ਬੇਹੱਦ ਮੁਸ਼ਕਲਾਂ ਦਾ